ਜ਼ਿੰਦਾਬਾਦ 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 ਭਗਵੰਤਮਾਨ ਸਰਕਾਰ ਦੇ ਕੇਂਦਰ ਸਰਕਾਰ ਮੁਰਦਾਬਾਦ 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 ਬਠਿੰਡਾ ਜ਼ਿਲ੍ਹੇ ਦੇ ਪਿੰਡ ਦੁੰਨੇ ਦੇ ਵਿੱਚ ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ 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 ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਦੇ ਲਾਠੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਤੇ ਨੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਬਠਿੰਡਾ ਜ਼ਿਲ੍ਹੇ ਦਾ ਐਸਐਸਪੀ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਤੇ ਟੀਅਰ ਗੈਸ ਦੇ ਗੋਲੇ ਸੁੱਟਣ ਵਾਲਾ ਭਗਵੰਤਮਾਨ ਮੁਰਦਾਬਾਦ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ ਜਿੰਦਾਬਾਦ ਐਂਡ ਦੁਨਨੇ ਦੇ ਵਿੱਚ ਦਸ਼ਾਦੇ ਤੇ ਕਰਨ ਵਾਲੀ ਕਿਸਾਨਾਂ ਅਛਦਦ ਕਰਨ ਵਾਲੀ ਭਗਵੰਤਮਾਨ ਸਰਕਾਰ ਤੇ ਮੋਦੀ ਸਰਕਾਰ ਮਰਦਾਬਾਦ ਵਾਹ ਵਾਹ ਮੋਦਾ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਨਹੀਂ ਖੋਣ ਦਿਆਂਗੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਨਹੀਂ ਖੋਣ ਦਿਆਂਗੇ ਫੋਟੋ ਕਰ ਲਈ ਇੱਕ ਬਾਲ ਤੇ ਇੱਧਰ ਦੇਖੋ ਸਰ ਇਸ ਤੱਕ ਫੈਕਟਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਜੋ ਅਸੀਂ ਅੱਜ ਦਾ ਪ੍ਰੋਗਰਾਮ ਜੋ ਜਥੇਬੰਦੀ ਦਾ ਐਲਾਨ ਸੀ ਕਿ ਪੂਰੇ ਪੰਜਾਬ ਦੇ ਵਿੱਚ ਜੋ ਕੱਲ ਘਟਨਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਦੁੰਨਾ ਦੇ ਵਿੱਚ ਹੋਈ ਆ ਉਸ ਘਟਨਾ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣ ਉਸ ਲੜੀ ਤਹਿਤ ਜਿਹੜਾ ਫਰੋਇਪੁਰ ਦੇ ਪਿੰਡ ਫੱਤੇਵਾਲਾ ਦੇ ਨਗਰ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਨੇ ਇਕੱਤਰ ਹੋ ਕੇ ਭਗਵੰਤ ਮਾਨ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਤੇ ਨਾਲ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਪਤਲਾ ਫੂਕਿਆ ਵਾ ਕਿਉਂਕਿ ਕੱਲ ਜੋ ਭਾਰਤ ਮਾਲਾ ਯੋਜਨਾ ਤਹਿਤ ਰੋਡ ਕੱਢਿਆ ਜਾ ਰਿਹਾ ਸੀ ਜਿਹਦੇ ਵਿੱਚ ਕਿਸਾਨਾਂ ਦੀਆਂ ਜੜੀਆਂ ਜ਼ਮੀਨਾਂ ਵਾ ਉਹ ਤੱਕੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਜਿਸ ਦੇ ਵਿਰੋਧ ਦੇ ਵਿੱਚ ਉਗਰਾਹਾਂ ਜਥੇਬੰਦੀ ਤੇ ਨਾਲ ਸਥਾਨਕ ਕਿਸਾਨ ਮਜ਼ਦੂਰ ਉਸ ਗੱਲ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀ ਕਿ ਸਾਨੂੰ ਬਣਦਾ ਹੱਕ ਦਿੱਤਾ ਜਾਵੇ ਅਸੀਂ ਤੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਕਰਨ ਦੇਾਂਗੇ ਜਿਹਦੇ ਜੋ ਉਸ ਸੰਘਰਸ਼ ਦੇ ਉੱਤੇ ਦਸ਼ਾਧਤ ਕੀਤਾ ਵਾ लाठी चार्ज ਕੀਤੇ ਗਏ ਆ ਜੋ ਅਥਰੂ ਗੈਸ ਦੇ ਗੋਲੇ ਛੁੱਟੇ ਗਏ ਆ ਪਾਣੀ ਦੀਆਂ ਬਿਚਾਰਾਂ ਮਾਰੀਆਂ ਗਈਆਂ ਵਾ ਤੇ ਨਾਲ ਕਿਸਾਨਾਂ ਮਜ਼ਦੂਰਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਉਹਦੇ ਵਿਰੋਧ ਦੇ ਵਿੱਚ ਇਹ ਅਸੀਂ ਉਸ ਘਟਨਾ ਦੀ ਨਿੰਦਾ ਕਰਦੇ ਆ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇਕਰ ਇਹੋ ਜੀਆਂ ਘਟਨਾਵਾਂ ਤੋਂ ਤੁਸੀਂ ਬਾਝ ਨਹੀਂ ਆਉਂਦੇ ਤੇ ਸਾਰੀਆਂ ਜਥੇਬੰਦੀਆਂ ਇਸ ਮਤ ਦੇ ਉੱਤੇ ਇੱਕ ਨੇ ਕਿਸੇ ਵੀ ਕਿਸਾਨ ਦੀ ਧੱਕੇ ਦੇ ਨਾਲ ਅਸੀਂ ਜ਼ਮੀਨ ਉਹਨੂੰ ਬਣਦਾ ਜੋ ਮੁਆਵਜ਼ਾ ਦਿੱਤੇ ਬਿਨਾਂ ਨਹੀਂ ਐਕਵਾਇਰ ਹੋਣ ਦਿਆਂਗੇ ਜੇਕਰ ਤੁਸੀਂ ਇਹੋ ਜਿਹਾ ਵਰਦੀਰਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰੱਖਿਆ ਤੇ ਇਦੋਂ ਵੀ ਤਿੱਖੇ ਸੰਘਰਸ਼ ਜਿਹੜੇ ਉਹ ਜਥੇਬੰਦੀਆਂ ਮੀਟਿੰਗਾਂ ਕਰਕੇ ਵਢਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ